ਆਪਣੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਸੇ ਕਿਸਾਨ ਭਾਈ ਕੋਲ ਜਿਸ ਦੀ ਆਪਾਂ ਪਹਿਲਾਂ ਵੀ ਪਨੀਰੀ ਦੀ ਵੀਡੀਓ ਬਣਾਈ ਸੀ, ਤੇ ਅੱਜ ਉਹ ਕਿਸਾਨ ਭਾਈ ਹੋਰ ਜ਼ਮੀਨ ਦੇ ਵਿੱਚ ਆਪਣੇ ਪਨੀਰੀ ਬੀਜ ਰਿਹਾ ਤੇ ਆਪਾਂ ਜਾਣਦੇ ਹਾਂ ਕਿ ਉਹ ਕਿਸ ਤਰੀਕੇ ਨਾਲ ਮਤਲਬ ਪਨੀਰੀ ਬੀਜਦੇ ਆ, ਮਤਲਬ ਉਹਨਾਂ ਦਾ ਐਕਸਪੀਰੀਅੰਸ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਦੇ ਸਮੇਂ ਦੇ ਵਿੱਚੋਂ ਕੱਢ ਕੇ ਸਾਨੂੰ ਇੱਕ ਵਾਰੀ ਨਹੀਂ ਦੋ ਵਾਰੀ ਆਪਣੀ ਛੋਟੇ ਚੈਨਲ ਲਈ ਵੀਡੀਓ ਬਣਾਉਣ ਵਾਸਤੇ ਟਾਈਮ ਦਿੱਤਾ।
ਹੋਰ
ਤਾਂ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੇਰਾ ਪਹਿਲਾਂ ਤਾਂ, ਜਿਹੜੀ ਉਮਰ 'ਚ ਬੱਚੇ ਖੇਡਦੇ ਫਿਰਦੇ ਆ, ਤੂੰ ਖੇਤਾਂ 'ਚ ਆ ਕੇ ਲੋਕਾਂ ਨੂੰ ਖੇਤੀ ਬਾਰੇ ਐਕਸਪੀਰੀਅੰਸ ਦੇ ਰਿਹਾ ਹੈਗਾ।
ਹਾਂਜੀ।
ਜੇਕਰ ਜ਼ਿਮੀਂਦਾਰਾਂ ਦੇ ਬੱਚੇ ਇਸ ਤਰ੍ਹਾਂ ਦੇ ਕੰਮ ਕਰਨ ਤਾਂ ਬੜੀ ਖੁਸ਼ੀ ਹੁੰਦੀ ਹੈ। ਸਾਰਿਆਂ ਨੂੰ ਇਸ 'ਚ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲੂ, ਸਿਖਾਵਾਂਗੇ ਤੁਹਾਨੂੰ।
ਤੇ ਆਪਣੇ ਆਪਾਂ ਕਿਹੜੀ ਕਿਹੜੇ ਆਪਾਂ ਬੀਜ ਰਹੇ ਹਾਂ ਜੀ ਹੁਣ, ਕਿਹੜੀ ਕਿਹੜੀਆਂ ਵੈਰਾਈਟੀਆਂ ਜੀ?
ਵੈਰਾਈਟੀਆਂ ਜ਼ਿਆਦਾਤਰ ਆਪਣੇ ਕੋਲੇ ਪੂਸਾ ਦੀਆਂ ਵੈਰਾਈਟੀਆਂ ਨੇ, ਬਾਸਮਤੀ ਦੀਆਂ। ਸ਼ੁਰੂ ਤੋਂ ਹੀ ਆਪਾਂ ਪੂਸਾ ਦੀ ਖੇਤੀ ਕਰਦੇ ਹਾਂ, ਬਾਸਮਤੀ ਦੀ।
ਹਾਂਜੀ।
ਪਹਿਲਾਂ ਆਪਾਂ ਲਵਾਈ ਹੈ ਪੂਸਾ ਦੀਆਂ ਜਿਹੜੀ 1401 ਮੁੱਛਲ ਦੀ ਵੈਰਾਈਟੀਆਂ, 1886, ਉਹ ਲਗਭਗ ਤਿਆਰ ਹੈ ਆਪਣੇ ਕੋਲੇ ਪਨੀਰੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਆਪਾਂ ਲਾਈ ਹੈ 1885 PV1, ਤੇ ਉਸ ਤੋਂ ਬਾਅਦ 1692, 1718, 1509 ਤੇ 1847। ਇਹ ਸਾਰੀਆਂ ਵੈਰਾਈਟੀਆਂ ਆਪਾਂ ਲਗਭਗ ਕੋਈ 15 ਦਿਨਾਂ ਦੀ ਹੈ, ਕੋਈ 20 ਦਿਨਾਂ ਦੀ ਹੈ, ਕੋਈ 25 ਦਿਨਾਂ ਦੀ ਹੈ।
ਹਾਂਜੀ। ਹਾਂਜੀ। ਤੇ ਜੀ ਆਪਣੇ ਤੇ ਮੈਂ ਇੱਕ ਗੱਲ ਨੋਟਿਸ ਕੀਤੀ ਕਿ ਹੋਰ ਲੋਕ ਤਾਂ ਮਤਲਬ ਆਪਣੇ ਝੋਨਾ ਲਾ ਰਹੇ ਤੇ ਤੁਸੀਂ ਅਜੇ ਪਨੀਰੀ ਦੀ।
ਹਾਂ, ਇਹ ਆਪਾਂ ਪਹਿਲਾਂ ਵੀ ਪਨੀਰੀ ਲਾਈ ਆ, ਅੱਜ ਵੀ ਆਪਾਂ ਪਨੀਰੀ ਲਾਈ ਜਾਂਦੇ ਆ।
ਹਾਂਜੀ।
ਅੱਜ ਆਪਾਂ ਪਨੀਰੀ ਲਾਈ ਜਾਂਦੇ ਹਾਂ 1847 ਦੀ, ਜਿਹੜੀ ਨਵੀਂ ਵੈਰਾਈਟੀ ਹੈ ਪੂਸਾ ਯੂਨੀਵਰਸਿਟੀ ਦੀ।
ਹਾਂਜੀ।
ਇਹਨੂੰ ਲਾਉਣ ਦਾ ਕਾਰਨ ਕੀ ਹੈ, ਜਿੰਨੀਆਂ ਇਹ ਪਨੀਰੀਆਂ ਆਪਾਂ ਲਾਈਆਂ ਨੇ ਉਹ ਸਾਰੀਆਂ 20 ਤੋਂ 25 ਦਿਨਾਂ ਦੇ ਵਿੱਚ ਆਪਾਂ ਖੇਤ ਟ੍ਰਾਂਸਪਲਾਂਟ ਕਰਨੀਆਂ ਨੇ, ਜਿੰਨੇ ਵੀ ਜ਼ਿਮੀਂਦਾਰਾਂ ਨੂੰ ਦੇਣੀਆਂ ਨੇ।
ਹੂੰ।
ਕੁਝ ਜ਼ਿਮੀਂਦਾਰਾਂ ਨੇ ਸਾਨੂੰ ਬੁੱਕ ਕਰਵਾ ਰੱਖੇ ਨੇ, ਉਹਨਾਂ ਵਾਸਤੇ ਤਿਆਰ ਕੀਤੀਆਂ ਹੋਈਆਂ, ਕੁਝ ਨੇ ਹਾਲੇ ਕਰਵਾਈਆਂ ਨੇ, ਉਹਨਾਂ ਵਾਸਤੇ ਕਰ ਰਹੇ ਹਾਂ ਮੱਕੀ ਵਾਲੇ ਵਾਹਣਾਂ ਵਾਸਤੇ।
ਹਾਂਜੀ। ਹਾਂਜੀ।
ਜਿਹੜੀਆਂ ਬਾਸਮਤੀ ਦੀਆਂ ਵੈਰਾਈਟੀਆਂ ਜਾਂ ਪਰਮਲ ਦੀਆਂ ਵੈਰਾਈਟੀਆਂ ਆਪਾਂ 20 ਤੋਂ 25 ਦਿਨਾਂ ਦੇ ਵਿੱਚ ਹੀ ਝੋਨਾ ਲਾਉਣ ਦੀ ਕੋਸ਼ਿਸ਼ ਕਰੋ। ਉਹਦੇ ਵਿੱਚ ਬਲਾਸਟ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਨੇ ਤੇ ਉਹਦੀ ਪ੍ਰੋਡਕਸ਼ਨ ਪੈਦਾਵਾਰ ਵੀ ਵੱਧਦੀ ਹੈ, ਫੁਟਾਵ ਜ਼ਿਆਦਾ ਕਰਦੀ ਹੈ ਛੋਟੀ ਪਨੀਰੀ।
ਹਾਂਜੀ।
ਇਸ ਕਰਕੇ ਆਪਾਂ ਟਰਮ ਵਾਈਜ਼ ਪਨੀਰੀਆਂ ਪਾ ਰਹੇ ਹਾਂ।
ਹਾਂਜੀ।
ਤੁਸੀਂ ਦੇਖੋਗੇ ਉੱਥੋਂ ਲੱਗ ਕੇ ਸਾਰੀਆਂ ਆਪਣੀਆਂ ਪਨੀਰੀਆਂ ਨਾ ਵੱਖੋ ਵੱਖ ਦਿਨਾਂ ਦੇ, ਥੋੜ੍ਹੇ ਥੋੜ੍ਹੇ ਦਿਨਾਂ ਦੀ, ਕੋਈ 2 ਦਿਨ ਬਾਅਦ, ਕੋਈ 3 ਦਿਨ ਬਾਅਦ, ਇਸ ਤਰ੍ਹਾਂ ਪਾਈਆਂ ਹੋਈਆਂ।
ਹਾਂਜੀ। ਹੂੰ।
ਅੱਜ ਵੀ ਇਹ ਪਨੀਰੀ ਤਾਂ ਪਾ ਰਹੇ ਹਾਂ ਆਪਾਂ, ਮੱਕੀ ਵਾਲੇ ਵਾਹਣ ਲੇਟ ਖਾਲੀ ਹੋਣਗੇ, ਉਹਨਾਂ ਵਾਸਤੇ ਆਪਾਂ ਇਹ ਪਨੀਰੀਆਂ ਪਾ ਰਹੇ ਹਾਂ।
ਹਾਂਜੀ। ਹਾਂਜੀ।
ਇਹ ਸਾਰੇ ਬੀਜਾਂ ਦਾ ਅੱਡੋ ਅੱਡੀ ਬੀਜ ਦਾ ਨਾਪ ਤੋਲ ਹੈ।
ਹਾਂਜੀ। ਹਾਂਜੀ।
ਵੈਸੇ ਤਾਂ ਪੂਰੇ ਭਾਰਤ 'ਚ ਜਿਹੜਾ ਪਨੀਰੀ ਬੀਜਣ ਦਾ ਤਰੀਕਾ ਗਾ, ਮਰਲੇ ਲਾ ਲਓ, ਕੁਛ ਫੁੱਟਾਂ ਦੇ ਹਿਸਾਬ ਨਾਲ ਲਾ ਲਓ, ਕਿਸਾਨ ਭਾਈ ਬੀਜਦੇ ਆ, ਪੁਰਾਣੇ ਤਰੀਕੇ ਤੋਂ ਬੀਜਦੇ ਆ ਰਹੇ ਆ।
ਹੂੰ।
ਪਹਿਲਾਂ ਦੇਸੀ ਬੀਜ ਹੁੰਦਾ ਸੀ, ਆਪਦੇ ਹਿਸਾਬ ਨਾਲ ਘਰੋਂ ਵੱਢ ਕੇ ਸਿੱਟ ਦਿੰਦੇ ਸੀ, ਦੇਸੀ ਬੰਦੇ ਲਾਉਂਦੇ ਸੀ।
ਹਾਂਜੀ।
ਉਹ ਤਰੀਕੇ ਅੱਜ ਕੱਲ੍ਹ ਨਹੀਂ ਚੱਲਦੇ, ਬੀਜ ਮਹਿੰਗੇ ਆ ਗਏ, ਹਾਈਬ੍ਰਿਡ ਬੀਜ ਆ ਗਏ, ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਖਰਚਾ ਪੈਂਦਾ।
ਹੂੰ।
ਤਾਂ ਹਰ ਬੀਜ ਦਾ ਅੱਡੋ ਅੱਡੀ ਨਾਪ ਤੋਲ ਹੈ, ਕਿਸੇ ਬੀਜ ਦਾ ਵਜਨ ਜ਼ਿਆਦਾ, ਕਿਸੇ ਦੀ ਲੈਂਥ ਜ਼ਿਆਦਾ, ਤਾਂ ਉਸ ਹਿਸਾਬ ਨਾਲ ਆਪਾਂ ਨੂੰ ਨਾਪ ਤੋਲ ਕੇ ਸਿੱਟਣਾ।
ਹਾਂਜੀ।
ਅੱਜ ਅਸੀਂ ਜਿਹੜਾ ਬੀਜ ਪਾਈ ਜਾਂਦੇ ਹਾਂ, ਇਹ 2.25 ਕਿੱਲੋ ਮਰਲੇ ਦਾ ਪਾ ਰਹੇ ਹਾਂ।
ਜੀ।
ਜਿਹੜਾ ਮੁੱਛਲ ਦਾ ਬੀਜ ਹੈ 1401, 1886, PB1, ਉਹਦਾ ਲਗਭਗ 2, 1.75 ਕਿਲੋ ਤੋਂ 2 ਕਿਲੋ ਤੱਕ ਪੈਂਦਾ।
ਜੀ, ਤੇ ਜੀ ਆਪਣੇ ਮਤਲਬ ਇੱਕ ਬੀਜ ਦੇ ਵਿੱਚ ਮੰਨ ਲਾ ਹੋਰ ਵੀ ਮਿਕਸ ਹੋਣ ਦੇ ਚਾਂਸ ਤਾਂ ਨਹੀਂ? ਮਤਲਬ ਕਈ ਵਾਰੀ ਹੁੰਦਾ ਵੀ ਦੋਗੀਆਂ ਬਣ ਜਾਂਦੀਆਂ।
ਉਹ ਅੱਛਾ, ਮਿਕਸਿੰਗ ਦਾ ਜਿਹੜੇ ਮਿਕਸਿੰਗ ਦੇ ਕਈ ਕਾਰਨ ਹੈ। ਜੇ ਤਾਂ ਤੁਹਾਡੀ ਖੜੀ ਫਸਲ ਨੂੰ ਕੰਬਾਈਨ ਨਾਲ ਕੱਟ ਕੇ ਤੁਸੀਂ ਜਾਂ ਦੂਜਾ ਬੀਜ ਲਾਉਣੇ, ਇੱਕ ਕਾਰਨ ਤਾਂ ਉਹ ਹੋ ਗਿਆ।
ਹਾਂਜੀ।
ਦੂਜਾ ਜਿਹੜਾ ਉਸ ਤੋਂ ਬਾਅਦ ਤੁਸੀਂ ਗ੍ਰੇਡਿੰਗ ਕਰਦੇ ਹੋ ਮਸ਼ੀਨਾਂ ਵਿੱਚ, ਉਹ ਕਾਰਨ ਹੈ।
ਹਾਂਜੀ।
ਤੀਜਾ ਜ਼ਿਮੀਂਦਾਰ ਘਰੇ ਰਲਾ ਦਿੰਦੇ ਆ, ਉਹ ਕਾਰਨ ਹੈ। ਚੌਥਾ ਇਸ ਤੋਂ ਬਾਅਦ ਲਾਸਟ ਜਿਹੜਾ ਨਵਾਂ ਬੀਜ ਲਿਆ ਕੇ ਵੀ ਮਿਕਸਿੰਗ ਹੋ ਜਾਂਦੀ ਕਈ ਵਾਰੀ ਜ਼ਿਮੀਂਦਾਰਾਂ ਦੇ ਬਹੁਤ ਸਾਰੇ ਪੈਸੇ ਲਾ ਕੇ। ਉਹ ਕਿਉਂ ਹੋ ਜਾਂਦੀ ਹੈ?
ਹਾਂਜੀ।
ਉਹਦਾ ਇੱਕੋ ਹੀ ਕਾਰਨ ਹੈ ਵੀ ਤੁਸੀਂ ਘਰੋਂ ਕਈ ਜ਼ਿਮੀਂਦਾਰ ਰੂੜੀ ਵਰਤਦੇ ਆ।
ਹਾਂਜੀ।
ਦੇਖੋ, ਜਿਹੜੇ ਨਰਮੇ ਵਾਲੇ ਵਾਹਣਾਂ 'ਚ ਪਹਿਲੀ ਵਾਰੀ ਪਨੀਰੀ ਲਾ ਰਹੇ ਆ, ਤਾਂ ਉਹ ਰੂੜੀ ਨੂੰ 3 ਤੋਂ 4 ਮਹੀਨੇ ਪਹਿਲਾਂ ਤਿਆਰ ਕਰਕੇ ਰੱਖਣ, ਵਾਹਣ ਦੇ ਵਿੱਚ ਸਿੱਟ ਕੇ ਉਹਨੂੰ ਸੁਕਾ ਕੇ ਰੂਟਾਵੇਟਰ ਮਾਰ ਕੇ ਰੱਖਣ, ਤਾਂ ਉਹ ਪਨੀਰੀ ਦੇ ਉੱਤੇ ਪਾਉਣ, ਪਨੀਰੀ ਬਹੁਤ ਵਧੀਆ ਚੱਲਦੀ ਹੈ, ਪੀਲੀ ਨਹੀਂ ਹੁੰਦੀ। ਜੇਕਰ ਜਦੋਂ ਨਰਮੇ ਵਾਲੇ ਵਾਹਣ ਵਾਲੇ ਜ਼ਿਮੀਂਦਾਰ ਪਨੀਰੀ ਨੂੰ ਝੋਨੇ ਵਾਲੇ ਵਾਹਣਾਂ ਦੇ ਹਿਸਾਬ ਨਾਲ ਲਾਉਂਦੇ ਤਾਂ ਉਹਨਾਂ ਦੀ ਪਨੀਰੀ ਨਹੀਂ ਚੱਲਦੀ। ਉਸ ਤੋਂ ਬਾਅਦ ਕੰਪਨੀਆਂ ਉਹਨਾਂ ਨੂੰ ਪ੍ਰੋਡਕਟ ਪਾਉਂਦੀਆਂ ਨੇ, ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ।
ਹਾਂਜੀ।
ਰਹੀ ਗੱਲ ਹੁਣ ਮਿਕਸਿੰਗ ਦੀ, ਜਦੋਂ ਆਪਾਂ ਬੀਜ ਨਵਾਂ ਲੈ ਕੇ ਆਏ ਹਾਂ ਕਿਸੇ ਵੀ ਕੰਪਨੀ ਦਾ, ਜੇਕਰ ਪਿੱਛੇ ਮਿਕਸਿੰਗ ਨਹੀਂ ਹੈਗੀ ਤਾਂ ਪਨੀਰੀ ਸਿੱਟਣ ਟਾਈਮ ਤੁਸੀਂ ਉਹਦੇ ਵਿੱਚ ਕੀ ਪਾਉਂਦੇ ਹੋ?
ਹਾਂਜੀ।
ਉਹਦੇ ਉੱਪਰ ਜੇਕਰ ਤੁਸੀਂ ਮਿਕਸਿੰਗ ਵਾਲਾ ਧਾਨ ਵਾਲਾ ਕੋਈ ਰੂੜੀ ਪਾਤੀ ਤਾਂ ਵੀ ਮਿਕਸਿੰਗ ਹੋ ਗਈ। ਇਸ ਲਈ ਅਸੀਂ ਇਹ ਤਰੀਕਾ ਵਰਤ ਰਹੇ ਹਾਂ ਇਸ ਵਾਰ।
ਅੱਛਾ।
ਇਹਨੂੰ ਸੁੱਕੇ 'ਚ ਖੇਤ ਨੂੰ ਤਿਆਰ ਕੀਤਾ ਪਹਿਲਾਂ ਤਾਂ 2 ਤੋਂ 3 ਇੰਚ ਉੱਤੇ ਦੇਖੋ ਰੇਤਾਂ ਬਿਲਕੁਲ ਡਲੀਆਂ ਨਹੀਂ। ਉਸ ਤੋਂ ਬਾਅਦ ਉਹ ਜਿਹੜੀ ਟਰੰਗਲੀ ਆਪਾਂ ਮਾਰੀ ਜਾਂਦੇ ਹਾਂ, ਬੀਜ ਨੂੰ ਮਿੱਟੀ ਦੇ ਵਿੱਚ ਮਿਕਸ ਕਰੀ ਜਾਂਦੇ ਹਾਂ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ। ਉਹਦੇ ਨਾਲ ਬੀਜ ਨਾਲ ਮਿੱਟੀ ਲੱਗ ਜੂ, ਪਾਣੀ ਜਦੋਂ ਲਾਵਾਂਗੇ ਜਰਮੀਨੇਸ਼ਨ ਬਹੁਤ ਵਧੀਆ ਆਊਗੀ ਇਹਦੀ।
ਤੇ ਹਾਂਜੀ, ਜੋ ਹੈ ਪਾਣੀ ਇਹ ਆਪਾਂ ਕਿੰਨੇ ਕੁ ਟਾਈਮ ਬਾਅਦ ਲਾਵਾਂਗੇ ਜੀ ਇਸ ਨੂੰ?
ਮਿਕਸਿੰਗ ਦਾ ਕੋਈ ਚਾਂਸ ਨਹੀਂ ਰਹਿੰਦਾ। ਪਾਣੀ ਲਾਉਣ ਦਾ ਤਰੀਕਾ ਜਿਹੜਾ ਹੈਗਾ, ਜੇਕਰ ਤੁਸੀਂ ਸੁੱਕਾ ਬੀਜ ਪਾਉਂਦੇ ਹੋ, ਤਾਂ ਉਹਨੂੰ 1-2 ਘੰਟਿਆਂ ਬਾਅਦ ਲਾ ਸਕਦੇ ਹੋ।
ਹਾਂਜੀ,
ਪਰ ਜਿਹੜੀ ਸਭ ਤੋਂ ਵੱਡੀ ਕੰਪਲੇਂਟ ਆ ਰਹੀ ਹੈ ਅੱਜ ਦੇ ਟਾਈਮ 'ਚ, ਲੋਕ ਬੀਜ ਨੂੰ ਭਿਉਂ ਲੈਂਦੇ ਆ।
ਹਾਂਜੀ।
ਕੋਈ 24 ਘੰਟੇ, ਕੋਈ 10 ਘੰਟੇ, ਕੋਈ 12 ਘੰਟੇ।
ਹਾਂਜੀ।
ਉਸ ਤੋਂ ਬਾਅਦ ਲਾਈਟ ਦੇ ਹਿਸਾਬ ਨਾਲ, ਪਾਣੀ ਦੇ ਹਿਸਾਬ ਨਾਲ ਦੁਪਹਿਰੇ ਉੱਠ ਕੇ ਪਨੀਰੀ ਲਾਉਣ ਚੱਲ ਜਾਂਦੇ ਆ। 9 ਤੋਂ ਲੈ ਕੇ ਜਦੋਂ ਸ਼ਾਮ ਦੇ 5 ਵਜੇ ਦੇ ਵਿੱਚ ਤੁਸੀਂ ਪਨੀਰੀ ਲਾਓਗੇ ਦੁਪਹਿਰੇ, ਭਿੱਜੀ ਹੋਈ ਪਨੀਰੀ, ਤਾਂ ਉਹ ਹੀਟ ਹੋ ਜਾਂਦੀ ਆ, ਉਹ ਉੱਗਣ 'ਚ ਬਹੁਤ ਜ਼ਿਆਦਾ ਦਿੱਕਤ ਕਰਦੀ ਆ।
ਹਾਂਜੀ।
ਇਸ ਲਈ ਜੇਕਰ ਤੁਸੀਂ ਭਿੱਜੀ ਹੋਈ ਪਨੀਰੀ, ਭਿੱਜਿਆ ਹੋਇਆ ਬੀਜ ਜਿਹੜਾ ਖੇਤ 'ਚ ਲਾਉਣਾ, ਉਹਨੂੰ ਸੁਬਾਹ 5 ਤੋਂ ਲੈ ਕੇ 9 ਵਜੇ ਦੇ ਵਿੱਚ ਲਾ ਕੇ ਉਸ ਟਾਈਮ ਹੀ ਪਾਣੀ ਲਾਓ।
ਹਾਂਜੀ।
ਤੇ ਜੇਕਰ ਸੁੱਕਾ ਲਾਉਣਾ ਤਾਂ ਉਹਨੂੰ ਕੋਈ ਚੱਕਰ ਨਹੀਂ, ਉਹਨੂੰ ਦੁਪਹਿਰੇ ਵੀ ਲਾ ਸਕਦੇ।
ਤੇ ਆਪਾਂ ਮਤਲਬ ਸਾਰਾ ਸੁੱਕਾ ਹੀ ਬੀਜ ਲਾਉਂਦੇ ਹਾਂ ਨਾ ਵੀ?
ਨਹੀਂ, ਆਪਾਂ ਟਰੀਟ ਕਰਕੇ ਲਾਉਣੇ ਆ, ਆਪਾਂ ਕੁਛ ਵੀ ਭਿਉਂ ਕੇ ਲਾਏ ਆ, ਤਾਂ ਉਹਨੂੰ ਫਿਰ ਤੁਹਾਨੂੰ ਦੱਸਿਆ ਵੀ ਸੁਬਾਹ ਲਾਇਆ।
ਹਾਂਜੀ,
ਜਿਹੜਾ ਸੁੱਕਾ ਲਾਉਣਾ ਤਾਂ ਉਹਨੂੰ ਜਦੋਂ ਮਰਜ਼ੀ ਲਾ ਸਕਦੇ ਹੋ, ਪਰ ਹਰੇਕ ਬੀਜ ਦਾ ਜਿਹੜਾ ਨਾਪ ਤੋਲ ਹੈ ਉਹ ਵੱਖ-ਵੱਖ ਹੈ।
ਹਾਂਜੀ।
ਮੁੱਛਲ ਦੀਆਂ ਜਿਹੜੀਆਂ ਵੈਰਾਈਟੀਆਂ 1.75 ਤੋਂ 2 ਕਿਲੋ ਤੱਕ, ਜਿਹੜੀਆਂ 1847 ਆਈਆਂ ਨੇ, ਇਹਨਾਂ ਦੇ ਦਾਣੇ ਦੀ ਲੈਂਥ ਹੈ, ਵਜਨ ਹੈ, ਇਹ ਮਤਲਬ 2.25 ਤੱਕ।
ਹਾਂਜੀ।
ਜਿਹੜੀਆਂ ਪਰਮਲ ਦੀਆਂ ਵੈਰਾਈਟੀਆਂ, ਉਹ ਕੁਛ ਵੈਰਾਈਟੀਆਂ ਦਾ ਬੀਜ ਦਾ ਸਾਈਜ਼ ਛੋਟਾ ਹੈਗਾ, ਉਹ 2.5 ਕਿਲੋ ਤੱਕ ਪਾ ਸਕਦੇ ਹੋ।
ਹਾਂਜੀ। ਤਾਂ ਦੋਸਤੋ, ਆਪਾਂ ਆਪਣੇ ਜੋ ਹੈ ਫਰੀਦਕੋਟ ਤੋਂ ਆਪਣੇ ਬਾਈ ਆਏ ਆਪਾਂ ਨੂੰ ਮਿਲਣ ਖਾਤਰ, ਤੇ ਆਪਾਂ ਇਹਨਾਂ ਤੋਂ ਜੋ ਪੰਜਾਬ ਦੇ ਵਿੱਚ ਪਰਮਲ ਦੀਆਂ ਪਨੀਰੀਆਂ ਸਿੱਟਦੇ ਆ, ਉਹਦਾ ਆਪਾਂ ਆਪਣੇ ਰਿਵਿਊ ਲੈਣੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਪਣੇ ਆਪਣੇ ਦੱਸੋ ਜੀ ਤੁਹਾਡਾ ਐਕਸਪੀਰੀਅੰਸ ਜੀ।
ਮੈਂ ਗੁਰਪ੍ਰੀਤ ਸਿੰਘ ਬਰਾੜ, ਪਿੰਡ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਸਾਦਿਕ ਤੋਂ ਇੱਥੇ ਰਿਸ਼ਤੇਦਾਰੀ ਚ ਆਇਆ।
ਹਾਂਜੀ।
ਤੇ ਸਾਡੇ ਐਕਸਪੀਰੀਅੰਸ, ਸਾਡੇ ਜ਼ਿਆਦਾ ਪਰਮਲ ਦੀ ਖੇਤੀ ਹੁੰਦੀ ਆ, ਪਰ ਇਸ ਵਾਰ ਬਾਸਮਤੀ ਦੀ ਸਾਡੇ ਕਾਫੀ ਬਜਾਨ ਹੈਗੀ ਆ। ਜੋ ਨਵਾਂ ਬੀਜ ਆਇਆ 1847, ਉਹ ਲੋਕ ਕਾਫੀ ਅੱਜ ਕੱਲ੍ਹ ਉਹਦੀ ਬਜਾਂਦ ਕਰ ਰਹੇ ਆ ਤੇ ਉਸ ਹਿਸਾਬ ਨਾਲ ਚੱਲ ਰਿਹਾ ਕੰਮ।
ਜੀ। ਹਾਂਜੀ, ਤੇ ਆਪਣੇ ਜੋ ਹਰਿਆਣੇ 'ਚ ਮਤਲਬ ਪਰਮਲ ਲਾਉਂਦੇ ਆ ਹਨਾ ਜੀ, ਤੇ ਉੱਥੇ ਪੰਜਾਬ ਦਾ ਇੱਥੇ ਕੋਈ ਤੁਹਾਨੂੰ ਫਰਕ ਕੋਈ ਮਤਲਬ?
ਹਾਂਜੀ, ਸਾਡੇ ਜ਼ਿਆਦਾ ਪਰਮਲ 100 PR 126, 125, 131, ਇਹਨਾਂ ਦਾ ਜ਼ਿਆਦਾ ਰੁਝਾਨ ਆ।
ਹਾਂਜੀ।
ਜਿਵੇਂ ਪਹਿਲਾਂ 14 ਦਾ ਸੀ PR 114, 111, ਉਹਨਾਂ ਦੀਆਂ ਹੁਣ ਸੋਧਾਂ ਆ ਗਈਆਂ।
ਹਾਂਜੀ।
ਜਿਵੇਂ PR 131 ਆ ਗਿਆ। ਹੁਣ ਲੋਕ ਇੱਧਰ ਥੋੜ੍ਹਾ ਜ਼ਿਆਦਾ ਹੋ ਰਹੇ ਆ ਸਾਡੇ ਉੱਧਰ ਪੰਜਾਬ 'ਚ, ਤੇ ਇੱਧਰ ਵੱਲ ਜ਼ਿਆਦਾ ਧਿਆਨ ਦੇ ਰਹੇ ਆ ਥੋੜ੍ਹਾ ਜਿਹਾ।
ਹਾਂਜੀ। ਉੱਥੇ ਹੀ ਪਰਮਲ ਤੋਂ ਇਲਾਵਾ ਹੋਰ ਵੀ ਲੱਗਦੇ ਜੀ?
ਪਰਮਲ ਤੋਂ ਇਲਾਵਾ ਉੱਥੇ ਜ਼ਿਆਦਾ ਜਾਂ ਤਾਂ ਮੰਨ ਲਓ ਕਈ ਜਿਵੇਂ ਮਾੜੇ ਪਾਣੀ ਆ ਜਿੱਥੇ, ਉੱਥੇ ਹਾਈਬ੍ਰਿਡ ਹੋ ਜਾਂਦਾ ਜੀ, ਜਾਂ 212 ਇੱਕ ਵੈਰਾਈਟੀ ਹੈਗੀ ਆ, ਤੇ ਜਾਂ ਫਿਰ ਬਾਸਮਤੀ ਹੈਗੀ 11 21, 17 18 ਤੇ ਆ ਹੁਣ 1847।
ਹੂੰ। ਹਾਂਜੀ। ਤੇ ਆਪਣੇ ਹੀ ਉੱਥੇ ਮਤਲਬ ਕੈ ਏਕੜ 'ਚ ਤੁਸੀਂ ਪਨੀਰ ਲਾ ਰੱਖੀ?
ਅਸੀਂ ਪਨੀਰੀ ਜਿਹੜੀ ਆ ਸਾਡੀ ਪਰਮਲ ਦੀ, ਅਸੀਂ 2.25 ਮਤਲਬ ਕਿਲੋ ਮਰਲੇ ਦੇ ਹਿਸਾਬ ਨਾਲ ਅਸੀਂ ਜਿਹੜਾ ਬੀਜ ਪਾਉਂਦੇ ਆ ਉੱਥੇ।
ਹਾਂਜੀ।
ਤੇ ਅਸੀਂ ਮਤਲਬ ਆ ਜਿਵੇਂ ਕਹਿ ਲਓ ਵੀ ਸੁੱਕੇ 'ਚ ਵੀ ਅਸੀਂ ਬੀਜਦੇ ਹਾਂ ਤੇ ਉਹਨੂੰ ਮਤਲਬ ਬੀਜ ਨੂੰ ਭਿਉਂ ਕੇ ਉਵੇਂ ਵੀ ਬੀਜਦੇ ਹਾਂ।
ਹਾਂਜੀ। ਹਾਂਜੀ।
ਵੀ ਦੋਵੇਂ ਐਕਸਪੀਰੀਅੰਸ ਠੀਕ ਰਹਿੰਦੇ ਆ। ਜੋ ਉਹ ਹੁੰਦਾ ਵੀ ਟਾਈਮਿੰਗ ਦੇ ਹਿਸਾਬ ਨਾਲ, ਜਿਵੇਂ ਤੁਸੀਂ ਸੁਬਾਹ 10 ਤੋਂ ਪਹਿਲਾਂ ਪਹਿਲਾਂ ਜਿਵੇਂ ਠੰਡੇ ਠੰਡੇ ਪਨੀਰੀ ਬੀਜੋ, ਉਹਦਾ ਜਰਮੀਨੇਸ਼ਨ ਦਾ ਫਰਕ ਪੈਂਦਾ।
ਹੂੰ। ਹਾਂਜੀ।
ਹਾਂ, ਕਿਉਂਕਿ ਜ਼ਮੀਨ ਠੰਡੀ ਹੁੰਦੀ ਆ, ਉਹ ਛੇਤੀ ਮਤਲਬ ਉੱਗਰਦੀ ਆ ਪਨੀਰੀ।
ਹਾਂਜੀ, ਤੇ ਮਤਲਬ ਉਸ ਨੂੰ ਭਿਉਣ ਤੋਂ ਬਾਅਦ ਕਿੰਨੇ ਘੰਟੇ ਬਾਅਦ ਲਾ ਦਈਦੀ?
ਉਹ ਵੱਖੋ ਵੱਖਰਾ, ਕੋਈ 24 ਘੰਟੇ ਭਿਉਂਦਾ, ਕੋਈ 10-12 ਘੰਟੇ ਭਿਉਂਦਾ। ਅਸੀਂ ਐਕਸਪੈਰੀਮੈਂਟ ਕੀਤਾ ਸੀ, ਅਸੀਂ 10-12 ਘੰਟੇ, 10 ਘੰਟੇ ਭਿਉਂਈ ਸੀ ਤੇ ਉਹ ਸ਼ਾਮ ਨੂੰ ਯਾਨੀ ਬੀਜੀ ਆ ਉਹ, ਤੇ ਉਹ ਬਹੁਤ ਵਧੀਆ ਉੱਗਰੀ ਆ ਪਨੀਰੀ ਉਹ 126 ਦੀ।
ਹਾਂਜੀ। ਅੱਛਾ। ਤੁਸੀਂ 10-12 ਘੰਟਿਆਂ ਤੋਂ ਹੀ ਬੀਜਦੇ ਹੋ ਆ ਜਿਹੜੇ, ਹਨਾ ਜੀ?
10 ਕੁ ਘੰਟੇ ਮਤਲਬ ਭਿਉਂ ਕੇ ਬੀਜੀ ਸੀਗੀ।
ਹਾਂਜੀ।
ਹਾਂਜੀ।
ਤੇ ਆਪਣੇ ਤੁਸੀਂ ਸੇਲਿੰਗ ਵਾਸਤੇ ਵੀ ਰੱਖੀ ਪਨੀਰ?
ਨਹੀਂ ਨਹੀਂ, ਅਸੀਂ ਸੇਲ ਨਹੀਂ ਕਰਦੇ, ਅਸੀਂ ਤਾਂ ਆਪਦੇ ਵਾਸਤੇ ਬੀਜਦੇ।
ਹਾਂਜੀ, ਸਾਡਾ ਮਤਲਬ ਇਹ ਸਹੀ ਹੈ ਜਾਂ ਤੁਸੀਂ ਵੀ ਉੱਥੇ ਆਈ ਬੀਜਦੇ ਹੋ ਜਾਂ ਇੱਥੇ ਦਾ ਫਰਕ ਹੈ?
ਹਾਂ, ਤਕਰੀਬਨ ਸੇਮ ਹੈ, ਮਤਲਬ ਇਦਾਂ ਹੀ ਅਸੀਂ ਬੀਜਦੇ ਹਾਂ। ਤੁਸੀਂ ਬਹੁਤ ਵਧੀਆ ਇਹਨਾਂ ਨੇ ਜੋ ਤਿਆਰ ਕਰ ਰੱਖਿਆ ਵਾਹਣ ਪੂਰਾ ਸਾਫ਼ ਹੈ, ਪੱਧਰ ਹੈ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਮੰਨ ਲਓ ਬੀਜ ਖਿਲਾਰ ਕੇ ਉੱਪਰ ਦੀ ਕੰਘਾ ਕਹਿ ਲਓ, ਅਸੀਂ ਤਾਂ ਉੱਥੇ ਕੰਘਾ ਕਹਿ ਦਿੰਦੇ ਹਾਂ, ਤੁਸੀਂ ਤਰੰਗਲੀ ਕਹਿ ਦਿਓ, ਜੋ ਮਰਜ਼ੀ।
ਹਾਂਜੀ।
ਉਹ ਉੱਤੋਂ ਮਾਰ ਕੇ ਤੇ ਬਾਅਦ ਚ ਉਦੋਂ ਬਾਅਦ ਬਸ ਉਹਨੂੰ ਪਾਣੀ ਲਾ ਦੇਣਾ।
ਮਤਲਬ ਪੰਜਾਬ 'ਚ ਵੀ ਸੇਮ ਹੀ ਹੈ ਇਹ?
ਹਾਂ, Same same same.
ਹਾਂਜੀ, ਤੇ ਮਤਲਬ ਇਹਨੂੰ
ਪੰਜਾਬ 'ਚ ਕਈ ਰੂੜੀ ਵੀ ਪਾਉਂਦੇ ਆ, ਕਈ ਉਹ ਸਵਾਹ ਆਉਂਦੀ ਜਿਹੜੀ ਸ਼ੈਲਰਾਂ 'ਚੋਂ ਮਿਲਦੀ ਆ, ਉਹ ਪਾ ਦਿੰਦੇ ਆ।
ਹਾਂਜੀ। ਹਾਂਜੀ।
ਵੱਖੋ ਵੱਖ ਤਰੀਕਾ, ਕੋਈ ਨਹੀਂ ਵੀ ਪਾਉਂਦੇ, ਉਹ ਵੀ ਵਧੀਆ ਹੋ ਜਾਂਦੀ ਆ।
ਆਪਾਂ ਮਤਲਬ ਬੀਜਣ ਤੋਂ ਬਾਅਦ ਇਸ ਨੂੰ ਮਤਲਬ ਕਿੰਨੇ ਕੁ ਸਮੇਂ ਬਾਅਦ ਪਾਣੀ ਲਾ ਦਿੰਦੇ?
ਬੀਜਣ ਤੋਂ ਬਸ ਮੰਨ ਲਓ ਜਸਟ ਬਾਅਦ, ਜਿਵੇਂ ਸੁੱਕੀ ਹੈ ਜਿਹੜੀ ਉਹ ਤਾਂ ਚਲੋ ਜੇ ਕੋਈ ਘੰਟਾ 2 ਘੰਟੇ ਲੰਘ ਜਾਣ ਕੋਈ ਏਡੀ ਚੱਕਰ ਵਾਲੀ ਗੱਲ ਨਹੀਂ, ਜਿਹੜੀ ਗਿੱਲੀ ਆ ਫਿਰ ਉਹਨੂੰ ਨਾਲ ਦੀ ਨਾਲ ਪਾਣੀ ਲਾਉਣਾ।
ਆਪਣੇ ਹਵਾ ਬਹੁਤ ਤੇਜ਼ ਆ ਗਈ ਸੀ ਤੇ ਆਪਾਂ ਟਰੈਕਟਰ ਦੇ ਓਹਲੇ ਆ ਗਏ। ਤੇ ਜੇ ਕਿਸੇ ਵੀ ਭੈਣ ਭਰਾ ਨੇ ਆਪਣੇ ਪਨੀਰੀ ਲੈਣੀ ਹੋਵੇ ਤਾਂ ਬਾਈਆਂ ਨੂੰ ਜ਼ਰੂਰ ਸੰਪਰਕ ਕਰਿਓ। ਆਪਾਂ ਆਪਣੇ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਦੇ ਦਾਂਗੇ। ਤੇ ਬਹੁਤ ਵਧੀਆ ਪਨੀਰੀ ਹੁੰਦੀ ਹੈ ਜੀ, ਪੂਰੀ ਔਰਗੈਨਿਕ ਤਰੀਕੇ ਨਾਲ ਹੁੰਦੀ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਬਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।